ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਦੀ ਵੀਡੀਓ ਆਪਾਂ ਮੱਝਾਂ ਵਾਲੇ ਵੀਰਾਂ ਵਾਸਤੇ ਬਣਾ ਰਹੇ ਹਾਂ। ਬਹੁਤ ਵੀਰਾਂ ਦੇ ਮੈਸੇਜ, ਫੋਨ ਆਉਂਦੇ ਆ ਵੀ ਬਾਈ ਕਿਹੜਾ ਬੁੱਲ ਅਸੀਂ ਵਰਤੀਏ, ਕਿਹੜਾ ਨਾ ਵਰਤੀਏ। ਬਾਹਲੇ ਵੀਰਾਂ ਨੂੰ ਸੀਮਨ ਦਾ ਰਿਜ਼ਲਟ ਨਹੀਂ ਮਿਲਦਾ, ਉਹ ਪਤਾ ਹੀ ਨਹੀਂ ਹੁੰਦਾ ਉਹਨਾਂ ਦੇ ਮਾਂ-ਬਾਪ ਕਿਹੜੇ ਆ ਜਾਂ ਕਿਵੇਂ ਆ। ਅੱਜ ਆਪਾਂ ਤੁਹਾਨੂੰ ਪੰਜ ਬੁੱਲ ਵਿਖਾਉਣੇ ਆ। ਅੱਜ ਆਪਾਂ ਪੰਜੇ ਬੁੱਲ ਆਪਣੇ ਕੋਲੇ ਹੁਣ ਹਾਜ਼ਰ ਆ। ਅੱਜ ਸੀਮਨ ਸਟਾਕ ਲਿਆ ਬਾਈ ਮਲਕੀਤ ਹਰਿਆਂ ਤੋਂ, ਉਹਨਾਂ ਦੇ ਬੁੱਲ ਆ ਇਹ। ਕੋਈ ਇਹ ਪ੍ਰਮੋਸ਼ਨਲ ਵੀਡੀਓ ਨਹੀਂ ਗੀ ਵੀ ਆਪਾਂ ਕਿਸੇ ਦੀ ਪ੍ਰਮੋਸ਼ਨ ਕਰਦੇ ਆ। ਇੱਕ ਆਪਾਂ ਸਿਰਫ ਤੁਹਾਨੂੰ ਜਾਣਕਾਰੀ ਦੇਣੀ ਆ ਵੀ ਆਹ ਬੁੱਲ ਵੀ ਹੈਗੇ ਆ। ਜਿਸ ਤਰ੍ਹਾਂ baaz bull ਹੋ ਗਿਆ, dumdaar ਹੋ ਗਿਆ, hero, satluj ਤੇ ਫਰਿਆਦ, ਇਹ ਆਪਾਂ ਪੰਜੇ ਬੁੱਲ ਲਏ ਅੱਜ। ਇਹਨਾਂ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ। ਇਹ DNA tested bull ਆ, ਆਪਦੇ ਪਿਓਆਂ ਨਾਲ, ਆਪਦੀਆਂ ਮਾਵਾਂ ਨਾਲ। ਸਾਰੀ ਫੁੱਲ ਡਿਟੇਲ 'ਚ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਆ ਗਿਆ ਜਿਵੇਂ baaz ਝੋਟਾ, ਇਹਦਾ ਰਿਜ਼ਲਟ ਆਪਾਂ ਪਹਿਲਾਂ ਤੋਂ ਹੀ ਇਹ ਵਰਤ ਰਹੇ ਹਾਂ ਸੀਮਨ। ਇਹਦੀਆਂ ਕੱਟੀਆਂ ਆਪਣੇ ਕੋਲ ਆ ਚੁੱਕੀਆਂ ਵਾ, ਹੁਣ ਗਾਂਹ ਝੋਟੀਆਂ ਤਿਆਰ ਹੋ ਚੱਲੀਆਂ ਵਾ। ਬਾਕੀ ਆਪਾਂ ਦੁੱਧ ਦੀ ਜਾਣਕਾਰੀ ਤੁਹਾਨੂੰ ਦੱਸ ਦਿਆ ਕਰਾਂਗੇ ਵੀ ਜਿਹੜੇ ਵੀ ਬੁੱਲ ਨੇ ਕਿੰਨਾ ਦੁੱਧ ਦਿੱਤਾ, ਕਿੰਨਾ ਨਹੀਂ ਦਿੱਤਾ, ਉਹ ਤੁਹਾਨੂੰ ਪੂਰੀ ਜਾਣਕਾਰੀ ਦੇ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ baaz bull ਦੀ। ਆਹ ਰਿਹਾ baaz bull, ਠੀਕ ਆ। ਇਹਦੀ ਜਿਹੜੀ ਮਾਂ ਸੀਗੀ ਉਹ ਕ੍ਰਾਂਤੀ ਮੱਝ ਸੀ, ਜਿਹੜੀ 4 ਸਾਲ ਲਗਾਤਾਰ ਇੰਡੀਅਨ ਚੈਂਪੀਅਨ ਬਣੀ ਆ। ਤੇ ਜਿਹੜਾ ਇਹਦੇ ਪਿਓ ਦੀ ਗੱਲ ਕਰੀਏ, ਉਹ ਮਹਾਬਲੀ ਸੀਗਾ, ਜਿਹੜਾ ਲਾਲ ਬਾਈ ਪਿੰਡ ਦੇ ਵਿੱਚ ਸੀ। ਲਾਲ ਬਾਈ ਮੇਰੇ ਨਾਨਕੇ ਵੀ ਆ, ਉੱਥੇ ਇਹ ਮਹਾਬਲੀ ਸੀਗਾ। ਤੇ ਜਿਹੜੀ ਉਹਦੀ ਗ੍ਰੈਂਡ ਮਦਰ ਸੀਗੀ, ਉਹ ਬੀਬੋ ਸੀਗੀ। ਜਿਹੜਾ ਮਹਾਬਲੀ ਝੋਟਾ ਸੀਗਾ ਨਾ, ਇਹ ਬੀਬੋ ਮੱਝ ਦਾ ਸੀਗਾ। ਇਹਦੀ ਲਾਈਨ ਸਾਰੀ ਓਈ ਚੰਗੀ ਆ ਗਈ, ਠੀਕ ਆ। ਤੇ ਜਿਹੜਾ ਇਹਦੀ ਮਾਂ ਦਾ ਦੁੱਧ ਸੀਗਾ, ਉਹ ਬਾਈ 26 ਕਿਲੋ ਤੋਂ ਉੱਪਰ ਸੀਗਾ ਦੁੱਧ ਇਹਦਾ, 26 ਕਿਲੋ ਪਲੱਸ ਸੀਗਾ ਜਿਹੜੀ ਇਹਦੀ ਮਾਂ ਸੀਗੀ ਕ੍ਰਾਂਤੀ, ਉਹਦਾ ਦੁੱਧ। ਤੇ ਜਿਹੜੀ ਇਹਦੀ ਗ੍ਰੈਂਡ ਮਦਰ ਸੀ ਬੀਬੋ, ਉਹ 28 ਕਿਲੋ 640 ਗ੍ਰਾਮ ਉਹਦਾ ਦੁੱਧ ਸੀਗਾ। ਇਸ ਕਰਕੇ ਇਹਦੀ ਵਧੀਆ ਲਾਈਨ ਆ ਬਾਈ, ਤੇ ਸੋਹਣੀ ਚੰਗੀ ਲਾਈਨ ਬਣਦੀ, ਕਿਉਂਕਿ ਦੋ ਬੁੱਲ ਆ ਗਏ ਇਹਦੇ 'ਚ, ਆਪਣੀਆਂ ਦੋ ਮੱਝਾਂ ਆ ਗਈਆਂ ਜਿਹੜੀਆਂ ਇਹਨਾਂ ਦੀਆਂ, ਜਿਵੇਂ ਬੀਬੋ ਤੇ ਕ੍ਰਾਂਤੀ ਦੋਵੇਂ ਚੰਗੀਆਂ ਮੱਝਾਂ ਸੀਗੀਆਂ, ਦੋਵੇਂ ਆ ਗਈਆਂ ਇਸ ਲਾਈਨ ਦੇ ਵਿੱਚ। ਤੇ ਦੂਜੇ ਪਾਸੇ ਮਹਾਬਲੀ ਆ ਗਿਆ, ਜਿਹੜਾ ਇਹਦਾ ਆਪਣੀ ਬੀਬੋ ਦਾ ਪੁੱਤ ਸੀਗਾ। ਤੇ ਇਸ ਕਰਕੇ ਵਧੀਆ ਲਾਈਨ ਬਣੀ ਆ। ਇੱਕ ਪਹਿਲੇ ਨੰਬਰ ਤੇ ਇਹ ਝੋਟਾ ਆ ਗਿਆ, ਦੂਜੇ ਨੰਬਰ ਤੇ ਆ ਗਿਆ dumdaar। ਆ ਰਿਹਾ ਬਾਈ dumdaar, ਠੀਕ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਆ ਇਹਦਾ। ਤੇ ਇਹ dumdaar ਆ, ਇਹਦੀ ਵੀ ਲਾਈਨ ਆ ਜਾਣੀ ਪੂਰੀ ਵਧੀਆ, 75 77 ਜਿਹਦੀ ਆਮ ਹੀ ਮੰਗ ਰਹੀ ਆ। HLDB ਦਾ ਸੀਮਨ ਸੀਗਾ, ਇਹਦੀ ਪੂਰੀ ਮੰਗ ਰਹੀ ਹੈ HLDB ਦੇ ਸੀਮਨ ਦੀ, 75 77। ਇਹ ਉਹਦਾ ਪੁੱਤ ਆ। ਤੇ ਜਿਹੜੀ ਆਪਣੀ PDFA ਤੇ ਜੋਤੀ ਮੱਝ ਸੀਗੀ, ਚੈਂਪੀਅਨ ਬਣੀ ਸੀਗੀ, ਉਹਨੇ 24 ਕਿਲੋ ਕੁਛ ਗ੍ਰਾਮ ਦੁੱਧ ਦਿੱਤਾ ਸੀਗਾ, 300 ਕੁਛ ਗ੍ਰਾਮ ਸੀਗਾ ਸ਼ਾਇਦ ਦੁੱਧ, ਤੇ ਊਂ ਉਹਦਾ ਘਰ ਦਾ ਦੁੱਧ 26 ਕਿਲੋ ਸੀਗਾ।
ਇਹ ਉਸ ਮੱਝ ਦਾ ਪੁੱਤ ਆ, ਠੀਕ ਆ। ਇਹਦਾ ਬਾਪ ਆ ਗਿਆ 70577। ਇਹ ਵੀ ਲਾਈਨ ਜਾਣੀ ਵਧੀਆ ਆ ਗਈ। ਜੇ ਤੁਸੀਂ ਤੁਹਾਡੇ ਕੋਲ ਵਧੀਆ ਚੁਆਇਸ ਆ ਟੀਕਾ ਭਰਨ ਨੂੰ, ਇਹ ਵੀ ਦਮਦਾਰ ਦਾ ਭਰ ਸਕਦੇ ਆ। ਬਹੁਤ ਵਧੀਆ ਲਾਈਨ ਆ, ਜਾਣੀ ਹੁਣ ਮੰਗ ਹੋ ਚੱਲੀ ਆ, ਇਹਦੀ ਮੰਗ ਆ ਰਹੀ ਆ। DNA ਫਿਰ ਇਹ DNA tested ਆ, ਜਿਹੜੇ ਬੁੱਲ ਤੁਹਾਨੂੰ ਮੈਂ ਵਿਖਾਊਂਗਾ ਇਹ DNA tested ਆ। ਉਦੋਂ ਬਾਅਦ ਦੇ ਵਿੱਚ ਬਈ ਆਪਣੇ ਕੋਲੇ ਆ ਗਿਆ ਹੀਰੋ ਬੁੱਲ ਆ ਜਿਹੜਾ, ਆਹ ਹੀਰੋ ਬੁੱਲ ਤੁਸੀਂ ਵੇਖ ਸਕਦੇ ਆ। ਇਹ ਆਪਣੇ ਵਿਖਾਉਣ ਦਾ ਮਕਸਦ ਇਹ ਆ ਵੀ ਜਿਹੜਾ ਇਹ ਸੀਮਨ ਆ, ਇਹ ਆਪਣੇ ਕੋਲ ਉਪਲਬਧ ਆ ਸਾਰੇ ਸੀਮਨ, ਇਹਨਾਂ 'ਚੋਂ ਜਿਹੜਾ ਵੀ ਤੁਸੀਂ ਮਰਜ਼ੀ ਆਪਣੇ ਤੋਂ ਭਰਵਾ ਸਕਦੇ ਆ। ਜਿਹੜੀ ਗੱਲ ਰੀਜਨਲ ਦੀ ਆ, ਰੀਜਨਲ ਇਹ ਮਾਲਕ ਦੀ ਗਾਰੰਟੀ ਆ ਰੀਜਨਲ ਦੀ, ਠੀਕ ਆ। ਸਿੱਧਾ ਡਾਇਰੈਕਟ ਸੀਮਨ ਲਿਆ ਹੋਇਆ ਵਾ, ਮਲਕੀਤ ਬਾਈ ਤੋਂ ਲਿਆ, ਨਾਲ ਵੀਡੀਓ ਆਪਾਂ ਅਟੈਚ ਕੀਤੀ ਹੋਈ ਆ, ਇਹ ਤੁਸੀਂ ਚੈੱਕ ਕਰ ਸਕਦੇ ਆ। ਜਿਹੜੀ ਇਹਦੀ ਮਾਂ ਆ ਗਈ ਹੀਰੋ ਦੀ, ਉਹ ਭਾਰਤੀ ਆ ਗਈ, ਠੀਕ ਆ, ਭਾਰਤੀ ਮੱਝ, ਤੇ ਜਿਹਦਾ 27 ਕਿਲੋ 90 ਗ੍ਰਾਮ ਦੁੱਧ ਹੈਗਾ ਇਹ ਰਿਕਾਰਡ। ਤੇ ਜਿਹੜਾ ਇਹਦਾ ਪਿਓ ਸੀਗਾ ਹੀਰੋ ਦਾ, ਉਹ ਪੰਚਾਇਤੀ ਬੁੱਲ ਸੀਗਾ। ਜਿਹੜੇ ਭਰਾ ਦੀ ਜਿਵੇਂ ਰਿਪੀਟਰ ਕੋਈ ਮੱਝ ਆ, ਬਾਹਲਾ ਮਹਿੰਗਾ ਨਹੀਂ ਸੀਮਨ ਲਾਉਣਾ, ਉਹਦੇ ਵਾਸਤੇ ਹੀਰੋ ਵੀ ਇੱਕ ਵਧੀਆ ਚੁਆਇਸ ਆ, ਵੀ ਮਾੜਾ ਬੁੱਲ ਨਹੀਂਗਾ ਤੇ ਪੂਰਾ ਵਧੀਆ ਵਾ। ਫਿਰ ਆ ਗਿਆ ਫਰਿਆਦ ਬੁੱਲ, ਆਹ ਹੈਗਾ ਬਾਈ ਫਰਿਆਦ ਬੁੱਲ ਜਿਹੜਾ, ਇਹ ਵੀ ਚੈੱਕ ਕਰ ਲਓ ਤੁਸੀਂ। ਇਹ ਜਿਹੜੀ ਆਪਣੀ ਹੈਗੀ ਆ ਲਾਡੋ ਮੱਝ ਆ, ਇਹ ਲਾਡੋ ਮੱਝ ਦਾ ਪੁੱਤ ਆ। ਜਿਹੜੀ ਇਹਦੀ ਗ੍ਰੈਂਡ ਮਦਰ ਆ, ਉਹ ਹੈਗੀ ਆ P45 HLDB ਦਾ ਸੀਗਾ ਆਪਣਾ ਉਹ, ਇਹ P45 ਇਹਦੀ ਜਿਹੜੀ ਮਾਂ ਸੀਗੀ HLDB ਦੇ ਵਿੱਚ, ਤੇ ਜਿਹਦੀ ਮਿਲਕ ਕਪੈਸਿਟੀ 27 ਕਿਲੋ ਦੀ ਸੀਗੀ, 27 ਕਿਲੋ ਤੋਂ ਉੱਪਰ ਸੀਗੀ। ਤੇ ਜਿਹੜਾ ਇਹਦਾ ਪਿਓ ਆ ਉਹ M144 ਆ, ਇਹ ਵੀ ਇੱਕ HLDB ਦਾ ਸੀਮਨ ਸੀਗਾ। ਇਹਦੇ ਵੀ ਚੰਗੀਆਂ ਲਾਈਨਾਂ ਆ ਗਈਆਂ। ਜਿਹੜਾ ਇਹਦਾ ਗ੍ਰੈਂਡ ਸਾਇਰ ਸੀਗਾ ਉਹ FT 328, ਉਹ ਵੀ HLDB ਦਾ ਸੀਮਨ ਸੀਗਾ, ਠੀਕ ਆ। ਇਹ ਵੀ ਇੱਕ ਚੰਗੀ ਲਾਈਨ ਦਾ ਜਾਣੀ ਆ ਗਿਆ ਜਿਹੜਾ ਇਹ ਫਰਿਆਦ ਆ ਜਿਹਨੂੰ ਆਪਾਂ ਕਹਿੰਦੇ ਆ, ਤੇ ਇਹ ਵੀ ਇੱਕ ਵਧੀਆ ਚੁਆਇਸ ਆ ਜੇ ਕਿਸੇ ਨੇ ਭਰਨਾ। ਬਾਹਲਾ ਕੋਈ ਬਾਹਲੇ ਮਹਿੰਗੇ ਬੁੱਲਾਂ ਦੇ ਵਿੱਚੋਂ ਨਹੀਂ ਗੇ ਵੀ ਆਪਾਂ ਕਹੀਏ ਵੀ ਇਹ ਬਹੁਤ ਮਹਿੰਗੇ ਬੁੱਲ ਆ। ਫਿਰ ਉਦੋਂ ਬਾਅਦ ਦੇ ਵਿੱਚ ਆ ਗਿਆ ਆਪਣਾ ਸਤਲੁਜ ਬੁੱਲ, ਜਿਹਨੂੰ ਆਪਾਂ ਜੇ ਆਪਾਂ CIRB ਦੇ ਵਿੱਚ ਉਹਦਾ ਜਾ ਕੇ ਪੁੱਛਣਾ ਹੋਵੇ, ਰਿਕਾਰਡ ਲੈਣਾ ਹੋਵੇ, ਤਾਂ 674 ਨੰਬਰ ਸੀਗਾ CIRB ਦੇ ਵਿੱਚ, ਠੀਕ ਆ। ਇਹਦਾ ਨਾਂ ਰੱਖਿਆ ਸਤਲੁਜ ਬੁੱਲ। ਇਹ ਨੀਲੀ ਰਾਵੀ ਦੇ ਵਿੱਚ ਆ ਗਿਆ ਆਪਣਾ ਬੁੱਲ, ਇਹ ਵੀ ਚੈੱਕ ਕਰ ਲਓ ਵਧੀਆ। ਇਹਦੇ ਤੋਂ ਜਾਣੀ ਇਹਦਾ ਕਨਸੀਵਿੰਗ ਰੇਟ ਵੀ ਬਹੁਤ ਚੰਗਾ ਏ, ਕਾਫੀ ਪਸ਼ੂ ਇਹਦੇ ਤੋਂ ਗੱਭਣ ਆ, ਕਈ ਭਰਾਵਾਂ ਦੇ ਮੈਂ ਸੀਮਨ ਲਾਇਆ ਹੋਇਆ ਵਾ ਪਹਿਲਾਂ। ਇਹ ਬਹੁਤ ਜ਼ਿਆਦਾ 68 ਨੰਬਰ ਮੱਝ ਸੀਗੀ ਆਪਣੀ ਨਾਭੇ, ਤੇ ਉਸ ਮੱਝ ਦਾ ਇਹ ਪੁੱਤ ਆ, ਤੇ ਉਹਦਾ ਜਿਹੜਾ ਰਿਕਾਰਡ ਸੀਗਾ ਉਹ 23 ਕਿਲੋ ਕੁਛ ਗ੍ਰਾਮ ਦਾ ਦੁੱਧ ਦਾ ਰਿਕਾਰਡ ਸੀਗਾ। ਇਹ ਕਿਉਂਕਿ ਉਹਨਾਂ ਕੋਲੇ ਨਾਭੇ ਵਾਲਿਆਂ ਕੋਲੇ ਸਾਰੀ ਡਿਟੇਲ ਹੁੰਦੀ ਆ, ਇਹਦੇ 'ਚ ਤਾਂ ਕੋਈ ਰਿਹਾ ਹੀ ਨਹੀਂ ਵੀ ਜਾਂ ਕਿਵੇਂ ਹਨਾ। ਇਹਦਾ ਜਿਹੜਾ ਪਿਓ ਸੀਗਾ 252 ਨੰਬਰ, ਉਹ ਵੀ ਨਾਭੇ ਸੀ। ਇਹਨਾਂ ਕੋਲੇ ਸਾਰੀਆਂ ਇਹਦੀਆਂ ਮਾਵਾਂ ਭੈਣਾਂ ਉਹ ਸਾਰੀਆਂ ਹੈਗੀਆਂ। ਤੇ ਬਾਕੀ ਇਹ DNA, ਇਹ ਵੀ DNA tested ਆ।
ਇਹ ਜਿਹੜੇ ਬੁੱਲ ਸੀਗੇ, ਇਹ ਆਪਣੇ ਕੋਲੇ ਅੱਜ ਆਪਾਂ ਸਟਾਕ ਲਿਆ ਨਵਾਂ ਸਾਰਾ, ਤੇ ਜਿਹੜੇ ਮੱਝਾਂ ਵਾਲੇ ਵੀਰ ਆ, ਠੀਕ ਆ, ਇਹ ਵਰਤ ਸਕਦੇ ਆ। ਬਾਕੀ ਰਿਜ਼ਲਟ ਆਏ ਤੋਂ ਪਤਾ ਲੱਗਦਾ ਹੁੰਦਾ। ਜਿਹੜਾ ਇਹ ਸਤਲੁਜ ਆ, ਇਹਦਾ ਤਾਂ ਹੁਣ ਰਿਜ਼ਲਟ ਹੈਗਾ ਹੀ ਆ, ਠੀਕ ਆ। ਇਹ ਤਾਂ ਇੱਕ ਜਾਣੀ ਆਪਾਂ ਕਹਿ ਸਕਦੇ ਹਾਂ ਵੀ ਜੇ ਆਪਾਂ ਨੂੰ ਯਕੀਨ ਹੀ ਆ ਨਾਭੇ ਵਾਲਿਆਂ ਤੇ, ਤੇ ਵਧੀਆ ਬੁੱਲ ਆ। ਤੇ ਬਾਕੀ ਜੇ ਤੁਸੀਂ ਉਹਨਾਂ ਚੋਂ ਵੀ ਕੋਈ ਵੀ ਵਰਤਣਾ ਹੋਵੇ, ਜੇ ਆਪਣੇ ਤੋਂ ਭਰਾਉਣਾ ਹੋਵੇ, ਤਾਂ ਆਪਣਾ ਨੰਬਰ 7889191093 ਆ। ਜੇ ਕਿਸੇ ਵੀ ਵੀਰ ਨੇ ਸੀਮਨ ਆਪਣੇ ਦੁਆਰਾ ਭਰਾਉਣਾ ਤਾਂ ਆਪਣੇ ਨਾਲ ਸੰਪਰਕ ਕਰ ਲਿਓ, ਦੱਸ ਦਿਆਂਗੇ ਆਪਾਂ, ਠੀਕ ਆ। ਆਪਦਾ ਸੁਬਾਹ ਸੁਨੇਹਾ ਫੋਨ ਕਰ ਸਕਦੇ ਆ ਕੋਈ ਵੀ ਬੰਦਾ, ਤੇ ਉਹ ਆਪਾਂ ਜ਼ਰੂਰ ਜਿੱਥੋਂ ਤਾਈਂ ਪਹੁੰਚ ਹੋ ਸਕੀ ਉੱਥੋਂ ਤਾਈਂ ਭਰਾਂਗੇ। ਬਾਕੀ ਜੇ ਤੁਹਾਨੂੰ ਇਹ ਵਧੀਆ ਲੱਗਦੇ ਬੁੱਲ ਜਾਂ ਕਿਸੇ ਕੋਲ ਰਿਜ਼ਲਟ ਆਇਆ ਵਾ, ਤਾਂ ਉਹ ਜ਼ਰੂਰ ਉਹ ਕਰਿਓ। ਆਪਾਂ ਇੱਕ ਬਾਜ ਦੀ ਝੋਟੀ ਤੁਹਾਨੂੰ ਵਿੱਚ ਵੀਡੀਓ ਦੇ ਉਹਦੇ ਵਿੱਚ ਮੂਹਰੇ ਅਟੈਚ ਕਰ ਦਿਆਂਗੇ, ਠੀਕ ਆ। ਉਹ ਤੁਸੀਂ ਚੈੱਕ ਕਰ ਸਕਦੇ ਆ, ਝੋਟੀ ਆਈ ਹੋਈ ਹੈ ਜੀ, ਜਿਹੜਾ ਬਾਜ ਝੋਟਾ ਏ। 7 ਮਹੀਨਿਆਂ ਦੀ ਗੱਭਣ ਆ, ਤੇ 7 ਮਹੀਨਿਆਂ ਦੀ ਗੱਭਣ ਆ ਤੇ ਵਧੀਆ ਬਹੁਤ ਸੋਹਣਾ ਲੇਵਾ ਲਾਇਆ ਵਾ, ਤੇ 3 ਕੁ ਮਹੀਨੇ ਰਹਿੰਦੇ ਆ ਉਹਦੇ ਆਪਣੇ ਸੂਣ ਦੇ। ਬਾਕੀ ਬਈ ਜੇ ਤੁਹਾਨੂੰ ਜਾਣਕਾਰੀ ਆਪਣੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਜੇ ਕਿਸੇ ਹੋਰ ਬੁੱਲ ਦਾ ਵੀ ਤੁਸੀਂ ਜਾਣਕਾਰੀ ਲੈਣੀ ਹੋਈ, ਵੈਸੇ ਤੁਹਾਨੂੰ ਆਪਾਂ ਹੁਣ ਦੱਸਾਂਗੇ, ਸਾਰੇ ਬੁੱਲਾਂ ਦਾ ਤੁਹਾਨੂੰ ਦੱਸਾਂਗੇ ਰਿਜ਼ਲਟ, ਜਿਹੜਿਆਂ ਦਾ ਆਪਣੇ ਕੋਲ ਰਿਜ਼ਲਟ ਆਇਆ ਉਹ ਵੀ ਦੱਸਾਂਗੇ। ਤੇ ਜਿਹੜੇ ਬੁੱਲਾਂ ਦਾ ਆਪਾਂ ਹੁਣ ਹੋਰ ਸੀਮਨ ਲੈ ਰਹੇ ਹਾਂ, ਤਕਰੀਬਨ ਆਪਣੇ ਕੋਲ ਸਾਰੇ ਸੀਮਨ ਹੁੰਦੇ ਆ A to Z, ਜਿਹੜਾ ਮਰਜ਼ੀ ਭਰਾ ਸਕਦੇ ਆ ਸੀਮਨ, ਤੇ ਸਾਰੇ ਡਾਇਰੈਕਟ ਲਏ ਹੁੰਦੇ ਆ ਮਾਲਕਾਂ ਤੋਂ। ਤੇ ਬਾਕੀ ਜਿਹੜਾ ਕਿਸੇ ਨੇ ਜਿਵੇਂ ਕਿਸੇ ਡਿਸਟਰੀਬਿਊਟਰ ਨੂੰ ਦਿੱਤੇ ਆ ਸੀਮਨ, ਉਹ ਆਪਾਂ ਸਿੱਧੇ ਉਹ ਡਿਸਟਰੀਬਿਊਟਰ ਤੋਂ ਆਇਆ ਹੁੰਦਾ ਸੀਮਨ। ਕਈ ਮਾਲਕ ਹੁਣ ਝੋਟਿਆਂ ਵਾਲੇ ਉਹ ਡਿਸਟਰੀਬਿਊਟਰ ਨੂੰ ਦੇ ਦਿੰਦੇ ਆ ਵੀ ਤੁਸੀਂ, ਉਹ ਆਪਣੇ ਕੋਲ ਹਰੇਕ ਚੀਜ਼ ਦਾ ਪ੍ਰੂਫ ਹੋਊਗਾ। ਓਰੀਜਨਲ ਸੀਮਨ ਦੀ ਆਪਣੇ ਕੋਲ ਗਾਰੰਟੀ ਹੋਊਗੀ। ਬਾਕੀ ਰਿਜ਼ਲਟ ਦੀ ਗਾਰੰਟੀ ਉਹ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਦਾ ਰਿਜ਼ਲਟ ਆਊ ਤੁਹਾਨੂੰ ਜ਼ਰੂਰ ਦੱਸਿਆ ਜਾਊਗਾ। ਵੀਡੀਓ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।